Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਪੰਜਾਬ ਦੇ ਸਿਆਸਤਦਾਨ ਸ਼ਰੇਆਮ ਝੂਠ ਬੋਲਦੇ ਹਨ, ਕਿਉਂਕਿ ਪੱਤਰਕਾਰ ਨਾ ਹੋਮਵਰਕ ਕਰਦੇ ਹਨ ਤੇ ਨਾ ਹੀ ਕਾਬਲੀਅਤ ਰੱਖਦੇ ਹਨ। ਗੋਦੀ ਮੀਡੀਆ ਵਾਂਗ ਹੀ ਇਹ ਦਰਬਾਰੀ ਪੱਤਰਕਾਰੀ ਹੀ ਹੈ ਜੋ ਹਮੇਸ਼ਾ ਹੀ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੀ ਧਿਰ ਦੇ ਵਿਰੋਧ ਦੇ ਵਿੱਚ ਹੀ ਨੈਰੇਟਿਵ ਸਿਰਜਦੀ ਆਈ ਹੈ। ਇਹੀ ਦਸਤੂਰ ਅੱਜ ਵੀ ਜਾਰੀ ਹੈ। ਇਹ ਤੱਥ ਇਸ ਹਫ਼ਤੇ ਸਬੂਤ ਬਣ ਕੇ ਸਾਹਮਣੇ ਆਏ, ਜਦ ਡੇਰਾ ਸੌਦਾ ਸਾਧ ਦੇ ਸਾਬਕਾ ਸਿਆਸੀ ਇੰਚਾਰਜ ਪ੍ਰਦੀਪ ਕਲੇਰ ਨੇ ਇੱਕ ਇੰਟਰਵਿਊ ਵਿੱਚ ਸੁਖਬੀਰ ਬਾਦਲ ਦੇ ਸੌਦਾ ਸਾਧ ਨਾਲ ਲੁਕਵੇਂ ਸੰਬੰਧਾਂ ਦਾ ਖੁਲਾਸਾ ਕੀਤਾ। ਪ੍ਰਦੀਪ ਕਲੇਰ ਦੇ ਖੁਲਾਸੇ ਦੇ ਮਗਰੋਂ ਵਿਰਸਾ ਸਿੰਘ ਵਲਟੋਹਾ ਨੇ ਪ੍ਰੈਸ ਕਾਨਫਰੰਸ ਕਰਕੇ ਸਫਾਈ ਦੇਣ ਲੱਗਿਆਂ ਜੋ ਝੂਠ ਬੋਲੇ, ਉਸ ਨੂੰ ਉੱਥੇ ਮੌਜੂਦ ਪੱਤਰਕਾਰ ਕਿਉਂ ਨਹੀਂ ਪਕੜ ਸਕੇ, ਇਹ ਸਵਾਲ ਹੈ। ਹੋਇਆ ਇਸ ਤਰ੍ਹਾਂ ਕਿ ਇਸ ਹਫ਼ਤੇ ਸੌਦਾ ਸਾਧ ਦੇ ਚੇਲੇ ਅਤੇ ਡੇਰੇ ਦੇ ਸਿਆਸੀ ਵਿੰਗ ਦੇ ਸਾਬਕਾ ਇੰਚਾਰਜ ਪ੍ਰਦੀਪ ਕਲੇਰ ਨੇ ਇੱਕ ਚੈਨਲ ਨਾਲ ਗੱਲਬਾਤ ਦੇ ਦੌਰਾਨ ਜੋ ਕਿਹਾ, ਉਸਨੇ ਅਕਾਲੀ ਦਲ ਬਾਦਲ ਅਤੇ ਇਸ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਹੋਰ ਵੀ ਕਟਘਰੇ ਵਿੱਚ ਲਿਆ ਖੜਾ ਕੀਤਾ ਹੈ। ਇਸ ਖੁਲਾਸੇ ਦੇ ਬਾਅਦ ਅਕਾਲੀ ਸਫਿਆਂ 'ਚ ਜੋ ਤਰਥੱਲੀ ਮਚੀ, ਉਹ ਹੈਰਾਨ ਕਰਨ ਵਾਲੀ ਹੈ। ਜਿੱਥੇ ਬਾਗੀ ਧੜੇ ਨੇ ਤਾਲੀਆਂ ਠੋਕੀਆਂ ਕਿ ਲੈ ਹੁਣ ਸੁਖਬੀਰ ਬਾਦਲ ਆ ਗਿਆ ਕਾਬੂ, ਉੱਥੇ ਹੀ ਬਾਦਲ ਧੜੇ ਦੇ ਆਗੂ ਮੋਹਰੇ ਹੋ ਹੋ ਕੇ ਸਫਾਈਆਂ ਦੇਣ ਤੇ ਉਤਰ ਆਏ। ਸੁਖਬੀਰ ਬਾਦਲ ਤੱਕ ਨੇ ਪ੍ਰਦੀਪ ਕਲੇਰ ਦੇ ਆਰੋਪਾਂ ਦੀ ਨਿਖੇਧੀ ਕੀਤੀ। ਕਈਆਂ ਨੇ ਪ੍ਰਦੀਪ ਕਲੇਰ ਦਾ ਇੰਟਰਵਿਊ ਲੈਣ ਵਾਲੇ ਪੱਤਰਕਾਰ ਰਿਤੇਸ਼ ਲੱਖੀ ਨੂੰ ਡੂੰਘੀ ਸਾਜ਼ਿਸ਼ ਦਾ ਹਿੱਸਾ ਦੱਸ ਦਿੱਤਾ। ਹਾਲਾਂਕਿ ਇਹ ਦਾਅਵਾ ਨਹੀਂ ਕੀਤਾ ਜਾ ਸਕਦਾ ਕਿ ਕੌਣ ਕਿੰਨਾ ਝੂਠ ਬੋਲ ਰਿਹਾ ਹੈ ਤੇ ਕਿੰਨਾ ਸੱਚ, ਕੌਣ ਸਾਜ਼ਿਸ਼ ਰਚ ਰਿਹਾ ਹੈ ਤੇ ਕੌਣ ਸਾਜ਼ਿਸ਼ ਦਾ ਹਿੱਸਾ ਹੈ ਅਤੇ ਕੌਣ ਸਾਜ਼ਿਸ਼ ਦਾ ਸ਼ਿਕਾਰ। ਯਕੀਨ ਕਿਸੇ ਤੇ ਵੀ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਪ੍ਰਦੀਪ ਕਲੇਰ ਦੇ ਬਿਆਨ ਦੇ ਵਿੱਚ ਕਮੋਬੇਸ਼ ਉਹੀ ਗੱਲਾਂ ਹਨ ਜੋ ਲਗਭਗ ਸਭ ਨੂੰ ਪਤਾ ਹਨ। ਜਥੇਦਾਰਾਂ ਤੋਂ ਸੌਦਾ ਸਾਧ ਨੂੰ ਮੁਆਫ ਕਰਾਉਣਾ, ਬੇਅਦਬੀਆਂ ਕਰਨ ਵਾਲੇ ਲੋਕਾਂ, ਅਫਸਰਾਂ ਦੀ ਪੁਸ਼ਤਪਨਾਹੀ ਕਰਨ ਦੇ ਜ਼ਿੰਮੇਵਾਰ ਕੌਣ ਹਨ, ਇਹ ਸਭ ਨੂੰ ਪਤਾ ਹੈ। ਲੇਕਿਨ ਇਹ ਸਭ ਕਿਵੇਂ ਵਾਪਰਿਆ, ਇਸ ਦੇ ਭੇਦ ਖੋਲ੍ਹਣ ਦਾ ਦਾਅਵਾ ਪ੍ਰਦੀਪ ਕਲੇਰ ਦੇ ਇੰਟਰਵਿਊ 'ਚ ਕੀਤਾ ਗਿਆ ਹੈ ਕਿ ਕਿਵੇਂ ਸੁਖਬੀਰ ਬਾਦਲ ਨੇ ਮੁਆਫੀਨਾਮੇ ਦੀ ਜਾਲੀ ਚਿੱਠੀ ਬਣਾ ਕੇ ਜਥੇਦਾਰਾਂ ਤੋਂ ਜ਼ਬਰਨ ਸਾਧ ਨੂੰ ਮੁਆਫੀ ਦਿਵਾਈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਬਾਈਕਾਟ ਦੇ ਹੁਕਮਨਾਮੇ ਦੇ ਬਾਵਜੂਦ ਕਿਵੇਂ ਸੁਖਬੀਰ ਬਾਦਲ ਆਪਣੇ ਸਿਆਸੀ ਲਾਹੇ ਲਈ ਲੁਕ-ਲੁਕ ਕੇ ਸੌਦਾ ਸਾਧ ਨੂੰ ਮਿਲਦੇ ਰਹੇ। ਪੰਜਾਬ 'ਚ ਉਸ ਦੀ ਫਿਲਮ ਚਲਾਉਣ ਲਈ ਉਸ ਨਾਲ ਕਿਵੇਂ ਸੌਦੇਬਾਜ਼ੀ ਕੀਤੀ, ਕਿਵੇਂ ਸੱਤਾ ਦੀ ਹਵਸ ਦੇ ਵਿੱਚ ਸੌਦੇ ਸਾਧ ਨਾਲ ਗੰਢ ਤੁੱਪ ਕੀਤੀ, ਕਿਵੇਂ ਅਕਾਲੀਆਂ ਨੇ ਜਥੇਦਾਰਾਂ ਅਤੇ ਪੰਥ ਨੂੰ ਗੁੰਮਰਾਹ ਕੀਤਾ, ਵਗੈਰਾ ਵਗੈਰਾ।
ਹੈਰਾਨੀ ਉਸ ਤੋਂ ਵੀ ਜ਼ਿਆਦਾ ਹੈ ਕਿ ਪ੍ਰਦੀਪ ਕਲੇਰ ਵੱਲੋਂ ਲਗਾਏ ਆਰੋਪਾਂ ਦੇ ਜਵਾਬ ਵਿੱਚ ਬਾਦਲ ਧੜੇ ਦੇ ਵਿਰਸਾ ਸਿੰਘ ਵਲਟੋਹਾ ਇੱਕ ਪ੍ਰੈਸ ਕਾਨਫਰੰਸ ਕਰਦੇ ਹਨ, ਜਿਸ ਵਿੱਚ ਸਰਦਾਰ ਵਲਟੋਹਾ ਅਖਬਾਰਾਂ ਦੀ ਕਲਿੱਪਿੰਗ ਅਤੇ ਹੋਰ ਸਬੂਤਾਂ ਦੇ ਆਧਾਰ ਤੇ ਗੱਲ ਕਹਿੰਦੇ ਹੋਏ ਦਿਖਾਏ ਗਏ ਹਨ। ਪੇਸ਼ ਕੀਤੇ ਜਾ ਰਹੇ ਇਹਨਾਂ ਸਬੂਤਾਂ ਦੇ ਆੜ ਵਿੱਚ ਉਹ ਸ਼ਰੇਆਮ ਝੂਠ ਬੋਲ ਰਹੇ ਸਨ, ਲੇਕਿਨ ਉੱਥੇ ਮੌਜੂਦ ਇੱਕ ਵੀ ਪੱਤਰਕਾਰ ਉਹਨਾਂ ਨੂੰ ਚੈਲੰਜ ਨਹੀਂ ਕਰ ਸਕਿਆ ਜਾਂ ਚੈਲੰਜ ਕਰਨ ਦੀ ਹਿੰਮਤ ਹੀ ਨਾ ਕਰ ਸਕਿਆ। ਸ਼ਾਇਦ ਇਹ ਪੱਤਰਕਾਰ ਹੋਮਵਰਕ ਨਹੀਂ ਕਰਦੇ। ਸਰਦਾਰ ਵਲਟੋਹੇ ਦੀ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਤੋਂ ਪਹਿਲਾਂ ਇਹਨਾਂ ਪ੍ਰਦੀਪ ਕਲੇਰ ਦੀ ਇੰਟਰਵਿਊ ਦੇਖੀ ਜਾਂ ਨਹੀਂ, ਜਸਟਿਸ ਰਣਜੀਤ ਸਿੰਘ ਦੀਆਂ ਫਾਈਂਡਿੰਗਸ ਪੜ੍ਹੀਆਂ ਜਾਂ ਨਹੀਂ, ਇਹ ਤਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਇਹ ਸਾਫ਼ ਦਿਸ ਰਿਹਾ ਸੀ ਕਿ ਹੋਮਵਰਕ ਨਹੀਂ ਸੀ। ਸਰਦਾਰ ਵਲਟੋਹਾ ਦਾ ਸਫੇਦ ਝੂਠ ਜੋ ਇੱਕ ਆਮ ਬੰਦਾ ਸਮਝ ਰਿਹਾ ਸੀ, ਉੱਥੇ ਮੌਜੂਦ ਪੱਤਰਕਾਰ ਨਹੀਂ ਸਨ ਫੜ ਸਕੇ। ਉਹ ਕਿਹੜਾ ਝੂਠ ਸੀ, ਉਹ ਦੱਸਣ ਤੋਂ ਪਹਿਲਾਂ ਜਾਣ ਲੈਂਦੇ ਹਾਂ ਪ੍ਰਦੀਪ ਕਲੇਰ ਨੇ ਕੀ ਕਿਹਾ ਅਤੇ ਉਸ ਦੀ ਪ੍ਰਤੀਕਿਰਿਆ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਪ੍ਰੈਸ ਕਾਨਫਰੰਸ ਬੁਲਾ ਕੇ ਕੀ ਕਿਹਾ। ਪਹਿਲਾਂ ਪ੍ਰਦੀਪ ਕਲੇਰ ਤੋਂ ਹੀ ਗੱਲ ਸ਼ੁਰੂ ਕਰਦੇ ਹਾਂ। ਪ੍ਰਦੀਪ ਕਲੇਰ ਸੌਦਾ ਸਾਧ ਦਾ ਚੇਲਾ ਸੀ ਜਾਂ ਅੰਦਰੋਂ ਅੰਦਰੀ ਅੱਜ ਵੀ ਹੈ। ਇਹ ਸੌਦਾ ਸਾਧ ਦੇ ਡੇਰਾ ਸਿਰਸਾ ਦੇ ਰਾਜਨੀਤਿਕ ਵਿੰਗ ਦਾ ਇੰਚਾਰਜ ਰਿਹਾ ਹੈ। ਬੇਅਦਬੀਆਂ ਦੇ ਮਾਸਟਰਮਾਈਂਡ ਦੇ ਤੌਰ ਤੇ ਇਸ ਦਾ ਨਾਂ ਆਉਣ ਦੇ ਬਾਅਦ ਗ੍ਰਿਫਤਾਰੀ ਤੋਂ ਡਰਦਾ ਇਹ 2018 ਦੇ ਵਿੱਚ ਹੀ ਅੰਡਰਗਰਾਉਂਡ ਹੋ ਗਿਆ ਸੀ। ਇਸ ਨੂੰ ਇਸੇ ਸਾਲ ਫਰਵਰੀ ਦੇ ਵਿੱਚ ਪੁਲਿਸ ਨੇ ਯੂਪੀ ਤੋਂ ਗ੍ਰਿਫਤਾਰ ਕੀਤਾ ਹੈ। ਹੁਣ ਪ੍ਰਦੀਪ ਕਲੇਰ ਸੌਦਾ ਸਾਧ ਕੇਸ ਵਿੱਚ ਵਾਦਾ ਮੁਆਫ ਗਵਾਹ ਬਣ ਗਿਆ ਹੈ ਅਤੇ ਜ਼ਮਾਨਤ ਤੇ ਰਿਹਾ ਹੈ। ਅਤੇ ਹੁਣ ਪੱਤਰਕਾਰ ਰਿਤੇਸ਼ ਲੱਖੀ ਨੇ ਆਪਣੇ ਚੈਨਲ ਤੇ ਇਸ ਦਾ ਇੰਟਰਵਿਊ ਕੀਤਾ ਹੈ। ਪ੍ਰਦੀਪ ਕਲੇਰ ਨੇ ਚੈਨਲ ਤੇ ਗੱਲਬਾਤ ਦੌਰਾਨ ਜੋ ਕਿਹਾ, ਉਸ ਦੇ ਮੁੱਖ ਨੁਕਤੇ ਇਸ ਤਰ੍ਹਾਂ ਹਨ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਸੌਦਾ ਸਾਧ ਨੂੰ ਮਿਲਦਾ ਰਿਹਾ ਹੈ ਤਾਂ ਜੋ ਉਸ ਦੇ ਹਿਮਾਇਤੀ ਚੇਲਿਆਂ ਦੀਆਂ ਵੋਟਾਂ ਲਈਆਂ ਜਾ ਸਕਣ। ਕਿ ਉਹ ਯਾਨੀ ਪ੍ਰਦੀਪ ਕਲੇਰ ਆਪ ਹਰਸ਼ ਧੁਰੀ ਦੇ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਦੇ ਸਰਕਾਰੀ ਨਿਵਾਸ 12 ਸਫਦਰਜੰਗ ਦਿੱਲੀ ਵਾਲੀ ਕੋਠੀ ਵਿੱਚ ਸੁਖਬੀਰ ਬਾਦਲ ਨੂੰ ਮਿਲਿਆ ਸੀ, ਜਿੱਥੇ ਮੈਸੇਂਜਰ ਆਫ ਗੋਡ ਫਿਲਮ ਨੂੰ ਪੰਜਾਬ ਵਿੱਚ ਰਿਲੀਜ਼ ਕਰਨ ਬਾਰੇ ਗੱਲ ਕੀਤੀ ਸੀ। ਉਸ ਦੇ ਮੁਤਾਬਕ ਸੁਖਬੀਰ ਬਾਦਲ ਨੇ ਦਿੱਲੀ ਵਿਚਲੀ ਕੋਠੀ ਵਿੱਚ ਹਿੱਕ ਤੇ ਹੱਥ ਮਾਰ ਕੇ ਕਿਹਾ ਸੀ, ਜਿਵੇਂ ਤੁਹਾਡੇ ਸਿਸਟਮ ਵਿੱਚ ਬਾਬਾ ਹੈ, ਉਸੇ ਤਰ੍ਹਾਂ ਇਧਰ ਦੇ ਸਿਸਟਮ ਵਿੱਚ ਸਭ ਤੋਂ ਵੱਡਾ ਬਾਬਾ ਮੈਂ ਹਾਂ। ਫਿਲਮ ਨੂੰ ਪੰਜਾਬ ਵਿੱਚ ਰਿਲੀਜ਼ ਕਰਨ ਲਈ ਸੁਖਬੀਰ ਬਾਦਲ ਨੇ ਸਾਨੂੰ ਯਾਨੀ ਕਿ ਪ੍ਰਦੀਪ ਕਲੇਰ ਨੂੰ ਕਿਹਾ ਕਿ ਡੇਰਾ ਮੁਖੀ ਨੂੰ ਮੁਆਫੀ ਲਈ ਤਿਆਰ ਕਰੋ। ਉਸ ਸਮੇਂ ਰਾਮ ਰਹੀਮ ਮੁੰਬਈ ਦੇ ਇੱਕ ਹੋਟਲ ਵਿੱਚ ਸੀ। ਅਸੀਂ ਯਾਨੀ ਪ੍ਰਦੀਪ ਕਲੇਰ ਸੁਖਬੀਰ ਬਾਦਲ ਦਾ ਸੁਨੇਹਾ ਰਾਮ ਰਹੀਮ ਨੂੰ ਦਿੱਤਾ। ਅਗਲੇ ਦਿਨ ਰਾਮ ਰਹੀਮ ਨੇ ਸਾਨੂੰ ਹਿੰਦੀ 'ਚ ਲਿਖਿਆ ਹੋਇਆ ਇੱਕ ਪੱਤਰ ਦਿੱਤਾ। ਉਹ ਅਤੇ ਹਰਸ਼ ਧੁਰੀ ਪੱਤਰ ਨੂੰ ਲੈ ਕੇ ਸੁਖਬੀਰ ਬਾਦਲ ਨੂੰ ਚੰਡੀਗੜ੍ਹ ਆ ਕੇ ਮਿਲੇ। ਉਸ ਮੁਲਾਕਾਤ ਵੇਲੇ ਦਲਜੀਤ ਸਿੰਘ ਚੀਮਾ ਵੀ ਸੁਖਬੀਰ ਬਾਦਲ ਦੇ ਨਾਲ ਸਨ।
ਇਸ ਹਿੰਦੀ ਵਾਲੇ ਪੱਤਰ ਨੂੰ ਦਲਜੀਤ ਸਿੰਘ ਚੀਮਾ ਨੇ ਪੰਜਾਬੀ ਵਿੱਚ ਲਿਖਵਾ ਕੇ ਇਸ ਪੱਤਰ ਦੇ ਹੇਠਾਂ ਖਿਮਾ ਦੇ ਜਾਚਕ ਸ਼ਬਦ ਆਪਣੇ ਵੱਲੋਂ ਸਰਦਾਰ ਬਾਦਲ ਦੀ ਸਹਿਮਤੀ ਤੇ ਲਿਖੇ ਸਨ। ਇੱਥੇ ਹੀ ਰਾਮ ਰਹੀਮ ਦੇ ਦਸਤਖਤ ਵੀ ਸਕੈਨ ਕਰਕੇ ਉਸ ਪੰਜਾਬੀ ਟਾਈਪ ਕੀਤੇ ਪੱਤਰ ਤੇ ਲਗਾਏ ਗਏ ਸਨ। ਇਸ ਪੱਤਰ ਦੇ ਆਧਾਰ ਤੇ ਹੀ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ, ਲੇਕਿਨ ਉਸ ਮੁਆਫੀ ਦਾ ਪੰਥਕ ਹਲਕਿਆਂ ਦੇ ਵਿੱਚ ਭਾਰੀ ਵਿਰੋਧ ਹੋਇਆ। ਇਸ ਸਮੇਂ ਸਰਦਾਰ ਬਾਦਲ ਨੇ ਰਾਮ ਰਹੀਮ ਨੂੰ ਰਾਤ ਦੇ ਹਨੇਰੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਦੀ ਸਲਾਹ ਵੀ ਦਿੱਤੀ ਅਤੇ ਉਸ ਲਈ ਨਿੱਜੀ ਜਹਾਜ਼ ਭੇਜਣ ਦੀ ਪੇਸ਼ਕਸ਼ ਵੀ ਕੀਤੀ, ਜਿਸ ਨੂੰ ਕਿ ਰਾਮ ਰਹੀਮ ਨੇ ਮਨਾ ਕਰ ਦਿੱਤਾ। ਰਾਮ ਰਹੀਮ ਇਸ ਗੱਲ ਤੋਂ ਵੀ ਸੁਖਬੀਰ ਬਾਦਲ ਤੋਂ ਨਾਰਾਜ਼ ਸੀ ਕਿ ਉਸ ਦੇ ਪੱਤਰ ਵਿੱਚ ਖਿਮਾ ਦਾ ਜਾਚਕ ਸ਼ਬਦ ਕਿਉਂ ਜੋੜਿਆ ਗਿਆ। ਇਸ ਸਮੇਂ ਦੌਰਾਨ ਪੰਥਕ ਰੋਹ ਨੂੰ ਦੇਖਦਿਆਂ ਹੋਇਆਂ ਜਥੇਦਾਰ ਨੇ ਡੇਰਾ ਮੁਖੀ ਨੂੰ ਦਿੱਤੀ ਮੁਆਫੀ ਵਾਪਸ ਲੈ ਲਈ ਸੀ। ਇਹ ਸਭ ਗੱਲਾਂ ਕਲੇਰ ਨੇ ਆਪਣੇ ਇੰਟਰਵਿਊ 'ਚ ਦੱਸੀਆਂ। ਕਲੇਰ ਦੇ ਮੁਤਾਬਕ ਸੁਖਬੀਰ ਬਾਦਲ ਡੇਰਾ ਮੁਖੀ ਰਾਮ ਰਹੀਮ ਨੂੰ ਡੇਰੇ ਸਿਰਸਾ ਵਿਖੇ ਅਤੇ ਹੋਰ ਕਈ ਸਥਾਨਾਂ ਤੇ ਵੱਖ-ਵੱਖ ਸਮੇਂ ਤੇ ਮਿਲਦੇ ਰਹੇ ਸਨ ਅਤੇ ਸਿਆਸੀ ਮਦਦ ਲੈਂਦੇ ਰਹੇ। ਡੇਰੇ ਨੇ ਸਰਦਾਰ ਬਾਦਲ ਦੀ 2012 ਦੀ ਪੰਜਾਬ ਵਿਧਾਨ ਸਭਾ ਚੋਣਾਂ, 2017 ਦੀਆਂ ਲੋਕ ਸਭਾ ਚੋਣਾਂ ਵਿੱਚ ਮਦਦ ਕੀਤੀ ਸੀ ਅਤੇ ਉਸ ਨੂੰ ਸਫਲ ਵੀ ਬਣਾਇਆ। ਹੁਣ ਗੱਲ ਕਰਦੇ ਹਾਂ ਕਿ ਪ੍ਰਦੀਪ ਕਲੇਰ ਦੇ ਇਹਨਾਂ ਦੋਸ਼ਾਂ ਨੂੰ ਝੂਠਾ ਦੱਸਦੇ ਹੋਏ ਵਿਰਸਾ ਸਿੰਘ ਵਲਟੋਹਾ ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਕੀ ਕਿਹਾ। ਪ੍ਰਦੀਪ ਕਲੇਰ ਵੱਲੋਂ ਦੱਸੇ ਗਏ ਤੱਥਾਂ ਨੂੰ ਵਿਰਸਾ ਸਿੰਘ ਵਲਟੋਹਾ ਨੇ ਝੂਠ ਅਤੇ ਬੇਬੁਨਿਆਦ ਕਹਾਣੀ ਦੱਸਿਆ। ਸਰਦਾਰ ਵਲਟੋਹਾ ਦੇ ਮੁਤਾਬਕ ਇਹ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਨੂੰ ਬਦਨਾਮ ਕਰਨ ਦੇ ਯਤਨ ਹਨ। ਪ੍ਰਦੀਪ ਕਲੇਰ ਦੁਨੀਆ ਦਾ ਸਭ ਤੋਂ ਵੱਡਾ ਪਾਪੀ ਅਤੇ ਬੇਅਦਬੀ ਦੀਆਂ ਘਟਨਾਵਾਂ ਦੇ ਪਿੱਛੇ ਦਾ ਮਾਸਟਰਮਾਈਂਡ ਹੈ। ਕਲੇਰ ਨੇ ਇਹ ਦੋਸ਼ ਜਾਣਬੁੱਝ ਕੇ ਉਸ ਸਮੇਂ ਲਗਾਏ ਹਨ ਜਦੋਂ ਬੇਅਦਬੀ ਦੇ ਮੁੱਦੇ ਤੇ ਸਿੱਖਾਂ ਦੀ ਸਰਵਉੱਚ ਅਥਾਰਟੀ ਵੱਲੋਂ ਵਿਚਾਰ ਕੀਤਾ ਜਾ ਰਿਹਾ ਹੈ। ਸਰਦਾਰ ਵਲਟੋਹਾ ਦੇ ਮੁਤਾਬਕ ਸੌਦਾ ਸਾਧ ਨੂੰ ਮੁਆਫੀ ਦਾ ਸਿਲਸਿਲਾ 2015 ਦੇ ਮੈਸੇਂਜਰ ਆਫ ਗੋਡ 2 ਦੇ ਲਾਂਚ ਵੇਲੇ ਨਹੀਂ, ਬਲਕਿ 2007 ਵਿੱਚ ਹੀ ਸ਼ੁਰੂ ਹੋਇਆ ਸੀ, ਜਦੋਂ ਸਵਾਮੀ ਅਗਨੀਵੇਸ਼ 20 ਮਈ 2007 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਸੀ ਅਤੇ ਡੇਰਾ ਪ੍ਰਮੁੱਖ ਦਾ ਇੱਕ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ ਸੀ। ਉਹਨਾਂ 27 ਜੂਨ 2007 ਨੂੰ ਡੇਰੇ ਦਾ ਇੱਕ ਪ੍ਰੈਸ ਨੋਟ ਵੀ ਵਿਖਾਇਆ, ਜਿਸ ਵਿੱਚ ਖੁਲਾਸਾ ਕੀਤਾ ਗਿਆ ਸੀ ਕਿ ਡੇਰਾ ਪ੍ਰਮੁੱਖ ਨੇ ਆਪਣੇ ਕੰਮਾਂ ਲਈ ਮੁਆਫੀ ਮੰਗੀ ਹੈ। ਇਸ ਤੋਂ ਇਲਾਵਾ ਡੇਰਾ ਪ੍ਰਮੁੱਖ ਵੱਲੋਂ ਸੌਂਪੇ ਗਏ ਪੱਤਰ ਤੇ ਵਿਚਾਰ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਵਿੱਚ ਹੋਈ ਮੀਟਿੰਗ ਦਾ ਵਿਵਰਣ ਦੇਣ ਵਾਲੀਆਂ ਅਖਬਾਰਾਂ ਦੀਆਂ ਕਾਪੀਆਂ ਵੀ ਦਿਖਾਈਆਂ। ਸਰਦਾਰ ਵਲਟੋਹਾ ਨੇ ਇਹ ਵੀ ਕਿਹਾ ਕਿ ਪ੍ਰਦੀਪ ਕਲੇਰ ਨੇ ਧਾਰਾ 164 ਤਹਿਤ ਅਦਾਲਤ ਵਿੱਚ ਅਤੇ ਵਿਸ਼ੇਸ਼ ਜਾਂਚ ਟੀਮ SIT ਦੇ ਸਾਹਮਣੇ ਚੁੱਕੀ ਗਈ ਕਿਸੇ ਵੀ ਗੱਲ ਦਾ ਜ਼ਿਕਰ ਇਸ ਇੰਟਰਵਿਊ ਵਿੱਚ ਨਹੀਂ ਕੀਤਾ।
ਜਿਸ ਵਿੱਚ ਪੰਜਾਬ ਵਿੱਚ MSG 2 ਚਲਾਉਣ ਲਈ 100 ਕਰੋੜ ਰੁਪਏ ਦਾ ਦੋਸ਼ ਲਗਾਇਆ ਗਿਆ ਹੈ ਅਤੇ ਵੀਰਪਾਲ ਕੌਰ ਅਤੇ DGP Shashikant ਦੇ ਬਿਆਨ ਸ਼ਾਮਲ ਹਨ। ਇਹ ਵੀ ਕਿ ਅਕਾਲੀ ਦਲ ਪ੍ਰਧਾਨ ਨੇ ਹੀ ਰਾਮ ਰਹੀਮ ਨੂੰ ਉਹ ਪੁਸ਼ਾਕ ਭੇਜੀ ਸੀ ਜਿਸ ਨੂੰ ਉਸਨੇ ਸਲਾਬਤਪੁਰੇ ਵਾਲੇ ਕੰਟਰੋਵਰਸੀਅਲ ਪ੍ਰੋਗਰਾਮ ਵਿੱਚ ਪਾਇਆ ਸੀ। ਤੁਸੀਂ ਵਿਰਸਾ ਸਿੰਘ ਵਲਟੋਹਾ ਦਾ ਪ੍ਰੈਸ ਕਾਨਫਰੰਸ ਵਿੱਚ ਬਿਆਨ ਸੁਣੋ, ਜਿਸ ਵਿੱਚ ਸਰਦਾਰ ਵਲਟੋਹਾ ਮਾਫੀਨਾਮੇ ਦੀ ਕਾਪੀ ਦਿਖਾ ਕੇ ਪੁੱਛ ਰਹੇ ਹਨ ਕਿ ਦੇਖੋ, ਇਹ ਰਾਮ ਰਹੀਮ ਦੇ ਜਾਲੀ ਦਸਤਖਤ ਹਨ, ਕਿ ਖਿਮਾ ਦਾ ਜਾਚਕ ਬਾਅਦ ਵਿੱਚ ਲਿਖਿਆ ਗਿਆ ਹੈ?
ਆ ਜਿਹੜਾ ਆ ਉਹ ਚਿੱਠੀ ਆ ਜਿਹੜੀ ਰਾਮ ਰਹੀਮ ਦੀ ਚਿੱਠੀ ਹੈ। ਇਹਦੇ 'ਚ ਕਹਿੰਦੇ ਆ ਜੀ ਉਹਦੇ ਵਿੱਚ ਮਾਫੀ ਵਿੱਚ ਸ਼ਬਦ ਬਾਅਦ ਚ ਵਾੜ ਦਿੱਤਾ ਗਿਆ। ਹੁਣ ਇੱਥੋਂ ਜਥੇਦਾਰ ਸਾਹਿਬ ਤੋਂ ਸ਼ੁਰੂ ਹੁੰਦੀ ਹੈ ਤੇ ਥੱਲੇ ਜਾ ਕੇ ਕੁਦਰਤੀ ਹੈ ਕਿ ਆਪਾਂ ਆਪ ਦਾ ਵਿਸ਼ਵਾਸ ਪਾਤਰ ਜਾਂ ਦੂਸਰਾ ਤੀਸਰਾ ਲਿਖਦੇ ਆ, ਉਹਨੇ ਖਿਮਾ ਦਾ ਜਾਚਕ ਲਿਖਿਆ, ਥੱਲੇ ਪੂਰਾ ਨਾਂ ਲਿਖ ਕੇ ਉਤਲੇ ਬੰਨੇ ਸਾਈਨ ਕੀਤੇ ਹੈ। ਕਿੱਥੋਂ ਐਂਟਰ ਕਰਤਾ ਜੀ? ਪਤਾ ਨਹੀਂ ਕਿਹੜੀ ਗੱਲ ਬਣਾਈ ਜਾਂਦੇ।
ਸਰਦਾਰ ਵਲਟੋਹਾ ਦੇ ਇਸ ਦਾਅਵੇ ਤੇ ਇੱਕ ਵੀ ਪੱਤਰਕਾਰ ਇਹ ਨਹੀਂ ਬੋਲਿਆ ਕਿ ਪ੍ਰਦੀਪ ਕਲੇਰ ਦੇ ਮੁਤਾਬਕ ਰਾਮ ਰਹੀਮ ਦਾ ਪੱਤਰ ਹਿੰਦੀ ਵਿੱਚ ਸੀ, ਨਾ ਕਿ ਗੁਰਮੁਖੀ ਦੇ ਵਿੱਚ। ਇਸ ਨੂੰ ਪੰਜਾਬੀ ਵਿੱਚ ਟਾਈਪ ਕਰਨ ਵੇਲੇ ਖਿਮਾ ਦਾ ਜਾਚਕ ਸ਼ਬਦ ਜੋੜਿਆ ਗਿਆ ਹੈ। ਰਾਮ ਰਹੀਮ ਦੇ ਦਸਤਖਤ ਵੀ ਸਕੈਨ ਕਰਕੇ ਪੇਸਟ ਕੀਤੇ ਗਏ ਹਨ। ਉਸਨੇ ਤਾਂ ਇਹੀ ਕਿਹਾ ਹੈ ਨਾ ਕਿ ਇਸ ਨੂੰ ਪੰਜਾਬੀ ਵਿੱਚ ਟਾਈਪ ਕਰਨ ਵੇਲੇ ਖਿਮਾ ਦਾ ਜਾਚਕ ਸ਼ਬਦ ਜੋੜਿਆ ਗਿਆ ਹੈ, ਜੋ ਇਸ ਪੰਜਾਬੀ ਪੱਤਰ ਵਿੱਚ ਹੈ। ਜੇ ਪੱਤਰਕਾਰ ਇਹ ਸਵਾਲ ਪੁੱਛਦੇ ਤਾਂ ਸਰਦਾਰ ਵਲਟੋਹਾ ਦਾ ਜੋ ਜਵਾਬ ਸੀ ਉਹ ਖਬਰ ਬਣਨ ਦੀ ਅਹਿਮੀਅਤ ਰੱਖਦਾ ਸੀ। ਇਸ ਤਰ੍ਹਾਂ ਇਹ ਤਾਂ ਉਹ ਝੂਠ ਹੈ ਜੋ ਸਾਫ਼ ਦਿਸ ਰਿਹਾ ਸੀ, ਜਿਸ ਨੂੰ ਵੀ ਪੱਤਰਕਾਰ ਪਿਨ ਪੁਆਇੰਟ ਨਹੀਂ ਕਰ ਸਕੇ। ਜੇ ਉਹ ਪੱਤਰਕਾਰ ਪ੍ਰੋਪਰ ਹੋਮਵਰਕ ਕਰਕੇ ਆਏ ਹੁੰਦੇ ਤਾਂ ਬਾਕੀ ਮੁੱਦਿਆਂ ਤੇ ਵੀ ਸਰਦਾਰ ਵਲਟੋਹਾ ਦੀ ਤਰੇਲੀਆਂ ਲਿਆ ਸਕਦੇ ਸਨ। ਪਰ ਲੱਗਦਾ ਹੈ ਪੰਜਾਬ ਦੇ ਜ਼ਿਆਦਾਤਰ ਪੱਤਰਕਾਰ ਸ਼ੁਰੂ ਤੋਂ ਹੀ ਗੋਦੀ ਮੀਡੀਆ ਵਾਂਗੂ ਆਪਣੀ ਰੋਜ਼ੀ ਰੋਟੀ ਨਾਲ ਹੀ ਜੁੜੇ ਹੋਏ ਹਨ। ਪ੍ਰੋਫੈਸ਼ਨਲਿਜ਼ਮ ਜਾਂ ਸਮਰਪਣ ਨਾਮ ਦੀ ਚੀਜ਼ ਨਹੀਂ ਹੈ। ਇੱਕ ਅੱਧ ਨੂੰ ਛੱਡ ਕੇ ਜ਼ਿਆਦਾਤਰ ਦਰਬਾਰੀ ਪੱਤਰਕਾਰ ਹੀ ਹਨ। ਇਸੇ ਕਰਕੇ ਹਮੇਸ਼ਾ ਪੰਜਾਬ ਵਿੱਚ ਸੰਘਰਸ਼ ਕਰ ਰਹੀਆਂ ਧਿਰਾਂ ਦਾ ਵਿਰੋਧ ਹੀ ਹੁੰਦਾ ਰਿਹਾ ਹੈ। ਪੰਜਾਬ ਵਿੱਚ ਸੱਤਾ ਪੱਖ ਦਾ ਨੈਰੇਟਿਵ ਹੀ ਚੱਲਦਾ ਰਿਹਾ ਹੈ। ਕੇਂਦਰ ਅਤੇ ਸੂਬਾ ਸਰਕਾਰ ਦੀਆਂ ਪੰਜਾਬ ਵਿਰੋਧੀ ਨੀਤੀਆਂ, ਪਾਲਿਸੀਆਂ ਅਤੇ ਕੁਕਰਮ ਬਿਨਾਂ ਚੈਲੰਜ ਹੋਏ ਹੀ ਚੱਲਦੇ ਰਹੇ ਹਨ। ਖੈਰ, ਗੱਲ ਫਿਰ ਉੱਥੇ ਹੀ ਹੈ ਕਿ ਕੌਣ ਸੱਚ ਬੋਲ ਰਿਹਾ ਹੈ। ਖੁਦ ਸੁਖਬੀਰ ਬਾਦਲ ਨੇ ਹੁਣ ਤੱਕ ਸੱਚ ਨਹੀਂ ਬੋਲਿਆ, ਪੰਥ ਨੂੰ ਵੀ ਗੁੰਮਰਾਹ ਹੀ ਕਰ ਰਹੇ ਹਨ। ਜੇ ਰਾਮ ਰਹੀਮ ਤੋਂ ਲੈ ਕੇ ਪ੍ਰਦੀਪ ਕਲੇਰ ਵਰਗੇ ਅਪਰਾਧੀ ਬਿਰਤੀਆਂ ਵਾਲੇ ਲੋਕਾਂ ਦੀ ਕਿਸੇ ਵੀ ਗੱਲ ਤੇ ਯਕੀਨ ਕਰਨਾ ਮੁਸ਼ਕਿਲ ਹੈ, ਤਾਂ ਸੁਖਬੀਰ ਬਾਦਲ ਅਤੇ ਉਸ ਦੇ ਨਾਲ ਰਾਜ ਭਾਗ ਮਾਣਨ ਵਾਲੇ ਤਥਾਕਥਿਤ ਅਕਾਲੀਆਂ ਨੇ ਵੀ ਯਕੀਨ ਬਣਾ ਕੇ ਰੱਖਣ ਵਾਲਾ ਕੁਝ ਨਹੀਂ ਕੀਤਾ। ਡੇਰੇ ਵਾਲੇ ਤਾਂ ਝੂਠੇ ਹੀ ਹਨ, ਖੁਦ ਬਾਦਲ ਅਤੇ ਉਸਦੀ ਜੁੰਡਲੀ ਉੱਤੇ ਵੀ ਲੋਕ ਕਿਵੇਂ ਯਕੀਨ ਕਰ ਲੈਣ?
ਹੁਣ ਤੱਕ ਦੇ ਸਾਰੇ ਖੁਲਾਸਿਆਂ ਨੂੰ ਆਪਸ ਵਿੱਚ ਜੋੜ ਕੇ ਦੇਖੀਏ ਤਾਂ ਓੜਕ ਸੱਚ ਇਹੀ ਹੈ ਕਿ ਸੱਤਾ ਅਤੇ ਪੈਸੇ ਦੇ ਲੋਭ ਵਿੱਚ ਸਮੂਹ ਬਾਦਲ ਪਰਿਵਾਰ ਅਤੇ ਉਸ ਦੀ ਜੁੰਡਲੀ ਨੇ ਪੰਥ ਵੱਲੋਂ ਬਾਈਕਾਟ ਕੀਤੇ ਹੋਏ ਸੌਦਾ ਸਾਧ ਨਾਲ ਸਾਂਝ ਪਾ ਕੇ ਰੱਖੀ, ਉਸ ਨਾਲ ਸੌਦੇਬਾਜ਼ੀ ਕੀਤੀ, ਉਸ ਨੂੰ ਅਤੇ ਉਸ ਦੇ ਬੰਦਿਆਂ ਨੂੰ ਪਨਾਹ ਦਿੱਤੀ, ਸੌਦਾ ਸਾਧ ਵੱਲੋਂ ਗੁਰੂ ਮਰਿਆਦਾ ਵਿੱਚ ਕੀਤੀਆਂ ਦਖਲਅੰਦਾਜ਼ੀਆਂ ਅਤੇ ਬੇਅਦਬੀਆਂ ਨੂੰ ਨਜ਼ਰਅੰਦਾਜ਼ ਕੀਤਾ, ਉਸ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਉਣ ਦੇ ਖਿਲਾਫ ਦਰਜ ਕੀਤੇ ਪਰਚੇ ਨੂੰ ਰੱਦ ਕਰਵਾਇਆ, ਜਾਲੀ ਮੁਆਫੀਨਾਮਾ ਬਣਾ ਕੇ ਉਸ ਨੂੰ ਮੁਆਫੀ ਦਿਵਾਈ, ਪੰਥ ਨੂੰ ਗੁੰਮਰਾਹ ਕੀਤਾ। ਵਿਰਸਾ ਸਿੰਘ ਵਲਟੋਹਾ ਦਾ ਬਿਆਨ ਪੰਥ ਦੀ ਦੁਹਾਈ ਦਿੰਦਾ ਹੈ, ਕਹਿੰਦਾ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਭਾਰਤੀ ਏਜੰਸੀਆਂ ਅਤੇ ਦੁਸ਼ਮਣ ਤਾਕਤਾਂ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਸਾਜ਼ਿਸ਼ ਹੈ। ਠੀਕ ਹੈ ਕਿ ਏਜੰਸੀਆਂ ਅਤੇ ਹੋਰ ਪੰਥ ਵਿਰੋਧੀ ਤਾਕਤਾਂ ਪੰਥ ਨੂੰ ਕਮਜ਼ੋਰ ਕਰਨ ਲਈ ਕੁਝ ਵੀ ਕਰ ਸਕਦੀਆਂ ਹਨ, ਇਸ ਲਈ ਉਹਨਾਂ ਦੀ ਸਾਜ਼ਿਸ਼ ਤੋਂ ਵੀ ਸਾਵਧਾਨ ਰਹਿਣ ਦੀ ਲੋੜ ਹੈ। ਇਸ ਵਿੱਚ ਬਹੁਤ ਕੁਝ ਦੇ ਪਿੱਛੇ ਇਹੀ ਤਾਕਤਾਂ ਸਰਗਰਮ ਹਨ, ਇਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਲੇਕਿਨ ਨਾਲ ਹੀ ਸੱਚ ਇਹ ਵੀ ਹੈ ਕਿ ਇੱਕ ਨਹੀਂ ਅਨੇਕਾਂ ਅਜਿਹੇ ਤੱਥ ਹਨ, ਸਬੂਤ ਹਨ ਜੋ ਸਾਬਤ ਕਰਦੇ ਹਨ ਕਿ ਕਿਸ ਤਰ੍ਹਾਂ ਅਕਾਲੀਆਂ ਨੇ ਪੰਥ ਨੂੰ ਵਰਤ ਕੇ ਸੱਤਾ ਹਾਸਲ ਕੀਤੀ। ਅਕਾਲੀ ਸਰਕਾਰ ਸੱਤਾ ਪ੍ਰਾਪਤੀ ਮਗਰੋਂ ਦੁਸ਼ਮਣਾਂ ਦਾ ਹੀ ਪੱਖ ਪੂਰਦੀ ਰਹੀ ਹੈ। ਦੁਸ਼ਮਣਾਂ ਨੇ ਵੀ ਜੋ ਸਲੂਕ ਪੰਥ ਅਤੇ ਪੰਜਾਬ ਨਾਲ ਕਰਨਾ ਚਾਹਿਆ, ਇਹਨਾਂ ਲੋਭੀ ਅਤੇ ਅਕਲਹੀਣ ਅਕਾਲੀਆਂ ਦੇ ਮੋਢੇ ਤੇ ਚੜ੍ਹ ਕੇ ਕਰਵਾਇਆ। ਪੰਥ ਦਾ ਭਰੋਸਾ ਇਹਨਾਂ ਅਕਾਲੀਆਂ ਨੇ ਤੋੜਿਆ ਹੈ। ਦੁਸ਼ਮਣ ਦੀ ਸਾਜ਼ਿਸ਼ ਕਹਿ ਕੇ ਅੱਜ ਇਹ ਪਾਕ ਸਾਫ਼ ਨਹੀਂ ਬਣ ਸਕਦੇ। ਦੁਸ਼ਮਣ ਦੀ ਸਾਜ਼ਿਸ਼ ਕਹਿ ਕੇ ਹੁਣ ਲੋਕਾਂ ਨੂੰ ਵਰਗਲਾਇਆ ਵੀ ਨਹੀਂ ਜਾ ਸਕਦਾ। ਪੰਥ ਦੇ ਨਾਮ ਤੇ ਜੋ ਪੰਥ ਦਾ ਘਾਣ ਕੀਤਾ ਗਿਆ ਹੈ, ਉਸ ਨੂੰ ਵਾਚਿਆ ਜਾਣਾ ਚਾਹੀਦਾ ਹੈ। ਉਸ ਦੇ ਪਿੱਛੇ ਲੁਕੀਆਂ ਕਾਲੀਆਂ ਭੇਡਾਂ ਦੀ ਨਿਸ਼ਾਨਦੇਹੀ ਕੀਤੀ ਜਾਣੀ ਜ਼ਰੂਰੀ ਵੀ ਹੈ। ਜੋ Sikh ਆਗੂ ਅਤੇ ਅਹੁਦੇਦਾਰ ਪਾਵਰ, ਪੋਜੀਸ਼ਨਾਂ ਅਤੇ ਪੈਸਿਆਂ ਦੀ ਲਾਲਚ ਵਿੱਚ ਜਾਂ ਸੱਤਾ ਦੇ ਗਰੂਰ ਵਿੱਚ ਜਾਂ ਇਸ ਦੇ ਖੋਹੇ ਜਾਣ ਦੇ ਡਰ ਕਰਕੇ ਜਾਣਬੁੱਝ ਕੇ ਜਾਂ ਮੂਰਖਤਾ ਵਸ਼ ਦੁਸ਼ਮਣ ਸ਼ਕਤੀਆਂ ਦੇ ਹੱਥੇ ਚੜ੍ਹੇ, ਪੰਥ ਅਤੇ ਪੰਥਕ ਸੰਸਥਾਵਾਂ ਨੂੰ ਤਬਾਹ ਕੀਤਾ, ਉਹਨਾਂ ਦੀਆਂ ਕਰਤੂਤਾਂ ਨੂੰ ਨਜ਼ਰਅੰਦਾਜ਼ ਕਰਨਾ ਤਾਂ ਉਸ ਤੋਂ ਵੀ ਵੱਡੀ ਗਲਤੀ ਹੋਵੇਗੀ। ਦੁਸ਼ਮਣ ਨਾਲ ਵੀ ਤਦੇ ਕੌਮ ਲੜ ਸਕੇਗੀ ਜੇ ਆਪਣੇ ਵਿੱਚੋਂ ਕਾਲੀਆਂ ਭੇਡਾਂ ਦੀ ਨਿਸ਼ਾਨਦੇਹੀ ਕਰੇਗੀ। ਉਹਨਾਂ ਨੂੰ ਮਿਸਾਲੀ ਸਜ਼ਾ ਦੇ ਕੇ ਹੀ ਪੰਥਕ ਜ਼ਾਬਤੇ ਦੇ ਕਿਲੇ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਹੈ। ਉਘਰ ਗਿਆ ਜੈਸੇ ਖੋਟਾ ਢਬੂਆ, ਨਦਰ ਸਰਾਫਾ ਆਇਆ, ਅੰਤਰਜਾਮੀ ਸਭ ਕਿਛ ਜਾਣੈ, ਉਸ ਤੇ ਕਹਾ ਛਪਾਇਆ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।
ਤੁਹਾਡੀ ਵੀ ਇਸ ਸੰਬੰਧੀ ਆਪਣੀ ਕੋਈ ਨਾ ਕੋਈ ਰਾਏ ਹੋਵੇਗੀ ਹੀ। ਤੁਸੀਂ ਵੀ ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਸਾਂਝੇ ਕਰੋ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਲਈ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ, ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਹ ਬੇਨਤੀ ਹੈ। ਇਸੇ ਨਾਲ ਦਿਓ ਇਜਾਜ਼ਤ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜਿਸ ਦੀ ਇੱਕ ਇੱਕ ਇੱਟ ਇਤਿਹਾਸ ਦੀ ਗਵਾਹੀ ਭਰਦੀ ਹੈ, ਉਸ ਦਰਬਾਰ ਸਾਹਿਬ ਨੂੰ ਹੀ ਜਾਣ ਲਓ, ਸਮਝ ਆ ਜਾਵੇਗਾ ਕੀ ਹੈ ਸਿੱਖਾਂ ਦਾ ਨਿਆਰਾਪਣ, ਨਿਵੇਕਲਾ ਕਿਰਦਾਰ ਅਤੇ ਵਿਲੱਖਣ ਸੱਭਿਆਚਾਰ। ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀ ਟਰੁੱਥ। ਇਹ Amazon ਤੇ ਉਪਲਬਧ ਹੈ। Kindle ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।